ਸਤਿ ਸ਼੍ਰੀ ਅਕਾਲ ਜੀ, ਅੱਜ ਕੱਲ੍ਹ ਦਾ ਨੈਕਸਟ ਵਲੌਗ ਕੰਟੀਨਿਊ ਕਰਦੇ ਹਾਂ ਵਲੌਗ। ਤੇ ਅੱਜ ਮੈਂ ਬਣਾ ਰਹੀ ਸੀ ਜੀ ਪੀਜ਼ਾ ਤੇ ਮੰਮਾ ਨੇ ਸਾਨੂੰ ਆਗਿਆ ਦੇ ਚੁੱਕੀ ਆ ਵੀ ਤੁਸੀਂ ਬਣਾ ਸਕਦੇ ਹੋ। ਤੇ ਸਾਹਿਬ ਬਣਾ ਰਿਹਾ ਹੈ ਆਪਣਾ ਉਹ ਕੀ ਕਹਿੰਦੇ ਨੇ ਸਕੈਪ ਸਟੈਪ।
ਸਕੈਪ ਸਾਨੂੰ ਦਿਖਾਣਾ ਜੀ। ਪਹਿਲੀ ਪਹਿਲੀ ਚ ਤਾਂ ਮੈਨੇ ਮੈਨ- ਮੈਨੂੰ ਮੰਮਾ ਨੇ ਬੋਲਿਆ ਕਿ ਐਕਸਪਾਇਰ ਆ। ਮੰਮਾ ਨੇ ਮੈਨੂੰ ਮਜ਼ਾਕ 'ਚ ਬੋਲ ਦਿੱਤਾ ਐਕਸਪਾਇਰ ਆ ਸਕੈਫ। ਫਿਰ ਮੈਨੇ ਚੀਨੀ ਪਾ ਕੇ ਬਣਾ ਲਿੱਤਾ ਪਾਣੀ 'ਚ, ਫਿਰ ਉਹ ਬਣ ਗਈ। ਫਿਰ ਜਦ ਮੰਮਾ ਨੇ ਬੋਲਿਆ ਐਕਸਪਾਇਰ ਨਹੀਂ ਹੈਗੀ, ਫਿਰ ਮੈਨੇ ਇਹਨੂੰ ਪਾ ਕੇ ਬਣਾਤਾ। ਹੁਣ ਦੇਖੋ ਜੀ, ਜਸਨੀਜ ਪਤਾ ਨਹੀਂ ਹੁਣ ਉਸ ਤੋਂ ਬਾਅਦ ਕੀ ਬਣਾ ਰਹੀ ਆ ਬ੍ਰੈਡਾਂ ਦੇ ਨਾਲ।
ਮੈਨੂੰ ਤਾਂ ਖੁਦ ਨੂੰ ਨਹੀਂ ਪਤਾ, ਪਰ ਮੈंने ਫੋਨ ਤੇ ਦੇਖੀ ਸੀ ਅੱਜ ਰੈਸਪੀ, ਹੁਣੇ ਹੁਣੇ ਦੇਖ ਕੇ ਹਟੀ ਸੀ। ਫਿਰ ਮੈਂ ਸੋਚਿਆ ਚੱਲ ਉਹਨੂੰ ਹੀ ਹੁਣ ਉਹ ਕਰਦੇ ਆ ਟਰਾਈ, ਤੇ ਹੁਣ ਮੈਂ ਬਣਾ ਰਹੀ ਹਾਂ ਜੀ।
ਚਲੋ ਜੀ, ਹੁਣ ਆਪਾਂ ਵੀ ਬਣਾਉਂਦੇ ਆ। ਆਪਣਾ ਬਣ ਗਿਆ ਆਲਰੇਡੀ, ਆਪਾਂ ਪਰ ਇਹਦੇ ਵਿੱਚ ਪਾ ਰਹੇ ਆ ਗਲਾਸਾਂ 'ਚ।
ਸਾਹਿਬਾ ਫ੍ਰਿਜ 'ਚ ਰੱਖੀ,
ਆਹ ਦੇਖੋ, ਆਹ ਦੇਖੋ, ਆਹ ਸਾਨੂੰ ਦੂਜਾ ਬਣਾ, ਹਾਂ ਆਹ ਹਲੇ ਬਣਾਵਾਂਗੇ ਅਸੀਂ।
ਸਾਹਿਬਾ ਫ੍ਰਿਜ 'ਚ ਰੱਖੀ, ਮੰਮਾ ਫ੍ਰਿਜ 'ਚ।
ਆਹ ਜਸਨੀਜ ਬਣਾ ਰਹੀ ਆ ਪੀਜ਼ਾ। ਆਹ ਦੇਖੋ, ਇੱਕ ਇੱਕ ਇਹਦਾ ਪੀਜ਼ਾ ਵੀ ਤਿਆਰ ਹੋ ਗਿਆ।
ਨੜਿੰਨਵੇਂ ਨੰਬਰ ਦੇ ਰਹੀ ਹਾਂ। ਤੇ ਜੀ ਮੈंने ਪੀਜ਼ਾ ਬਣਾ ਲਿਆ, ਤੁਸੀਂ ਵੀ ਖਾਓ। ਆਹ ਤਾਂ ਮੈਂ ਖਾ ਗਈ। ਤੇ ਤੁਸੀਂ ਮੈंने ਲਾਸਟ ਤੇ ਆ ਬਣਾਇਆ ਸੀ, ਇਸ 'ਚ ਮੈंने ਸੇਮ ਚੀਜ਼ਾਂ ਪਾਈਆਂ ਨੇ, ਬਟ ਇਸ 'ਚ ਮੈंने ਮਿਰਚ ਨਹੀਂ ਪਾਈ। ਤੇ ਤੁਸੀਂ ਵੀ ਖਾਓ ਜੀ। ਤੇ ਮੰਮਾ ਅੱਜ ਬਣਾ ਰਹੇ ਨੇ ਭਿੰਡੀਆਂ ਦੀ ਸਬਜ਼ੀ, ਤੁਸੀਂ ਦੇਖ ਹੀ ਸਕਦੇ ਹੋ। ਤੇ ਸਾਹਿਬ ਦਾ ਜੂਸ ਵੀ ਬੜਾ ਟੇਸਟੀ ਹੈ। ਇਸਨੇ ਉਸ ਨੂੰ ਕੱਟ ਕਰਕੇ ਹੁਣ ਉਹ ਬਣਾਇਆ, ਕੀ ਬਣਾਇਆ ਹੈ? ਸਕੈਚ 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 ਬਣਾਇਆ ਤੇ ਸੌਸ। ਤੁਸੀਂ ਵੀ ਖਾਓ ਜੀ ਤੇ ਇੰਜੋਏ ਕਰੋ। Bye bye.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ। ਤੇ ਅੱਜ ਅਸੀਂ ਭਿੰਡੀਆਂ ਦੀ ਸਬਜ਼ੀ ਬਣਾ ਰਹੇ ਹਾਂ। ਮੈਂ ਕਿਹਾ ਚਲੋ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਈਏ ਤੁਹਾਡੇ ਨਾਲ। ਤੇ ਗਰਮੀ ਦਾ ਮੌਸਮ ਹੋ ਰਿਹਾ ਹਨਾ, ਰਸੋਈ ਦੇ ਵਿੱਚ ਬਹੁਤ ਤਪਸ਼ ਜਿਹਾ ਪੈਣ ਲੱਗ ਜਾਂਦਾ। ਮੈਂ ਚੱਲ ਹੁਣ ਚੁੱਲ੍ਹੇ ਤੇ ਸਬਜ਼ੀ ਬਣਾ ਲਿਆ ਕਰਾਂਗੇ, ਵੀ ਮੌਸਮ ਬਾਹਰ ਚੱਲ ਤੁਰਦੇ ਫਿਰਦੇ ਬਣ ਜਾਂਦੀ ਆ। ਸਭ ਤੋਂ ਪਹਿਲਾਂ ਆਪਾਂ ਨੇ ਕੜਾਹੀ ਗਰਮ ਹੋਣ ਵਾਸਤੇ ਰੱਖਤੀ ਆ। ਭਿੰਡੀਆਂ, ਪਿਆਜ਼, ਟਮਾਟਰ, ਹਰੀ ਮਿਰਚ, ਆਪਾਂ ਨੇ ਸਾਰਾ ਸਮਾਨ ਤਿਆਰ ਕਰਕੇ ਰੱਖ ਲਿਆ ਆਪਣਾ ਹਨਾ, ਤਾਂ ਕਿ ਫਿਰ ਵਿੱਚ ਦੀ ਵਾਰ-ਵਾਰ ਆਪਾਂ ਨੂੰ ਉੱਠਣਾ ਨਾ ਪਵੇ ਜਾਂ ਵੀ ਸਬਜ਼ੀਆਂ ਵਗੈਰਾ ਕੱਟਣੀਆਂ ਨਾ ਪੈਣ, ਤਾਂ ਕਰਕੇ।
ਨਾਲੇ ਭਿੰਡੀ ਦੀ ਸਬਜ਼ੀ ਹੋਈ, ਕਰੇਲੇ ਹੋਏ, ਇਹ ਤਾਂ ਸਾਰੇ ਚੁੱਲ੍ਹੇ 'ਤੇ ਹੀ ਵਧੀਆ ਲੱਗਦੇ ਨੇ ਬਣੇ ਹੋਏ। ਗੈਸ 'ਤੇ ਵੀ ਚਲੋ ਬਣਾਉਂਦੇ ਤਾਂ ਹੈਗੇ ਆ, ਉਹ ਬਸ ਇੱਕ ਆਪਾਂ ਆਪਦਾ ਸਰੀਰ ਜਿਹਾ ਬੋਚ ਲੈਂਦੇ ਹਾਂ। ਤੇ ਇੱਧਰ ਸਾਡੇ ਬੱਚੇ ਸਫਾਈ ਕਰਦੇ ਫਿਰਦੇ ਨੇ।
ਆ ਇੱਧਰ ਬੱਚੇ ਸਫਾਈਆਂ ਕਰ ਰਹੇ ਨੇ।
ਆ ਲਓ ਗਲਾਸ ਲੈ ਮਾ।
ਪਹਿਲਾਂ ਇੱਕ ਬੱਚੇ ਨੇ ਪੀਜ਼ਾ ਬਣਾਇਆ, ਇੱਕ ਨੇ ਬਣਾਇਆ ਸ਼ਰਬਤ। ਜਸਨੀਤ ਕੌਰ ਨੇ ਪੀਜ਼ਾ ਬਣਾਇਆ, ਸਾਹਿਬ ਸਿੰਘ ਨੇ ਬਣਾਇਆ ਸ਼ਰਬਤ, ਹਨਾ?
ਏਦਾਂ ਜੱਗ ਭਰ ਦਿੱਤਾ, ਅੱਧਾ ਗਲਾਸ ਤਾਂ ਆਇਆ ਹੀ ਨਹੀਂ ਹੈਗਾ ਵਿੱਚ।
ਉਹ ਤਾਂ ਅੱਧਾ ਜੱਗ ਬਣਾਇਆ, ਅੱਧਾ ਗਲਾਸ ਵਿੱਚ ਹੀ ਨਹੀਂ ਆਇਆ, ਅੱਧਾ ਬਾਹਰ ਰਹਿ ਗਿਆ। ਇਹ ਤਾਂ ਅੱਡ ਅੱਡ ਗਲਾਸਾਂ 'ਚ ਬਣਾਇਆ ਤੇ ਇਹਨੇ ਤਾਂ ਥੋੜਾ ਥੋੜਾ ਪਾ ਕੇ।
ਲਓ ਜੀ, ਕੜਾਹੀ ਆਪਣੀ ਗਰਮ ਹੋ ਗਈ ਆ ਤੇ ਇੱਕ ਕੜਛੀ ਆਪਾਂ ਨੇ ਇਹਦੇ ਵਿੱਚ ਤੇਲ ਦੀ ਪਾ ਲਈ ਆ। ਇਹ ਤੇਲ ਉਹ ਆ ਜਿਹੜਾ ਆਪਾਂ ਪਹਿਲਾਂ ਕਾੜ ਕੇ ਰੱਖ ਲੈਂਦੇ ਹੁੰਦੇ ਆ, ਹਨਾ। ਉਹ ਤਾਂ ਬਸ ਇੱਧਰ ਮੇਰੇ ਕੰਨੀ ਤਾਂ ਹੁਣ ਗੱਦ ਜੀ ਉੱਠ ਗਈ। ਚੱਲ ਕੋਈ ਨਾ, ਪੋਚੇ ਜੇ ਲੈ ਜਾ।
ਲੋ ਜੀ, ਜਸਨੀਤ ਕੌਰ ਝਾੜੂ ਲਾਉਂਦੇ ਹੋਏ, ਪੀਜ਼ਾ ਬਣਾ ਕੇ ਕੱਪੜੇ ਲਵੇੜਦੇ ਹੋਏ।
ਆ ਦੇਖੋ ਪਿੱਛੇ ਦੀ ਤਾਂ
ਹੋਰ ਪਹਿਲਾਂ ਇਹਨੇ ਆਟਾ ਉਟਾ ਗੁੰਨਿਆ,
ਕੋਈ ਨਾ, ਛੋਟਾ ਬੱਚਾ ਪੁੱਤ, ਐਂ ਕਰਦੇ
ਗਲਤ ਦੇਖੋ ਪੂਰੀ।
ਮੈਂ ਚੱਲ ਸਿੱਖ ਜੂਗੀ ਹੌਲੀ ਹੌਲੀ।
ਆ ਬੱਚੇ ਤਾਂ ਐਂ ਕਰਦੇ। ਫਿਰ ਇਹਦੀ ਪੀਜ਼ਾ ਹੱਟ ਕਰਾ ਦਾਂਗੇ।
ਮੰਮਾ, ਮੇਰੇ ਵੀ ਦੇਖ ਲਓ ਕੁੜਤਾ ਪਜਾਮਾ, ਆ ਦੇਖੋ।
ਤੇਰਾ ਤਾਂ ਬਹੁਤ ਵਧੀਆ ਪਿਆ।
ਪੂਰੀ ਲੱਗੇ ਖਾਂਦੇ ਖਾਂਦੇ।
ਦਾਗ ਲਾ ਲੈ, ਕੋਈ ਨਾ,
ਦੇਖਿਓ, ਮੈਂ ਸਾਰਾ ਦਿਨ ਫੋਨ ਦੇਖੀ ਜਾਂਦਾ।
ਤੇਰੀ ਸ਼ਰਬਤ ਦੀ ਰੇਹੜੀ ਲਵਾ ਦਾਂਗੇ, ਇਹਦੀ ਪੀਜ਼ਾ ਹੱਟ ਬਣਾ ਦਾਂਗੇ।
ਪਹਿਲਾਂ ਆਪਾਂ ਨੇ ਪਾ ਲਿਆ ਜੀਰਾ, ਹੁਣ ਪਾ ਲਿਆ ਪੀਸਿਆ ਹੋਇਆ ਧਨੀਆ। ਇਹ ਮੈਨੇ ਲੌਂਗ ਇਲਾਇਚੀ ਪਾ ਕੇ ਗਰਮ ਮਸਾਲਾ ਤਿਆਰ ਕਰਿਆ ਹੋਇਆ, ਮਤਲਬ ਸਾਰਾ ਕੁਝ ਪਾ ਕੇ।
ਘਰ ਦਾ ਮਸਾਲਾ ਤਿਆਰ ਕਰ।
ਹਾਂ, ਧੂੰਆਂ ਹੋ ਰਿਹਾ। ਆਪਾਂ ਪਹਿਲਾਂ ਜਿਹੜੇ ਪਿਆਜ਼ ਨੇ ਉਹਨਾਂ ਨੂੰ ਭੁੰਨਾਂਗੇ।
ਮੰਮਾ, ਮੈंने ਪੀਜ਼ੇ ਦੀ ਵੀ ਵੀਡੀਓ ਬਣਾਈ ਸੀ। ਅੱਛਾ, ਮੈਂ ਤਾਂ ਗਿਆ ਨਹੀਂ, ਉਹ ਖਾਣੇ ਸਤਿ ਸ਼੍ਰੀ ਅਕਾਲ ਬੁਲਾਤੀ ਸੀ।
ਲੈ ਸਾਨੂੰ ਤਾਂ ਪਤਾ ਹੀ ਨਹੀਂ ਸੀ।
ਮੈਂ ਮਜ਼ਾਕ ਕਰ ਰਹੀ ਸੀ ਨੂੰ।
ਫੋਨ ਰੱਖ ਸਾਹਿਬ, ਫੋਨ ਨਹੀਂ ਦੇਖਣਾ, ਨੋ ਨੋ ਪਲੀਜ਼।
ਹੁਣ ਆਪਾਂ ਇਹਨਾਂ ਨੂੰ ਬਰਾਊਨ ਜੇ ਕਰਾਂਗੇ, ਗੋਲਡਨ ਬਰਾਊਨ ਜੇ, ਜਦੋਂ ਤੱਕ ਇਹ ਭੁੰਨਦੇ ਨਹੀਂ ਹੈਗੇ ਆਪਾਂ ਇਹਨਾਂ ਨੂੰ ਐਂ ਹਿਲਾਉਂਦੇ ਰਹਾਂਗੇ।
ਡੈਡੀ, ਹੋ ਗਿਆ।
ਫਿਰ ਉਸ ਤੋਂ ਬਾਅਦ ਹਰੀ ਮਿਰਚ ਤੇ ਟਮਾਟਰ ਪਾਵਾਂਗੇ। ਜੇ ਟਮਾਟਰ ਕਹਿੰਦੇ ਪਿਆਜ਼ ਦੇ ਨਾਲ ਪਾ ਦੋ ਤਾਂ ਟਮਾਟਰ ਭੁੱਜਦਾ ਨਹੀਂ ਹੈਗਾ, ਆਹ ਪਿਆਜ਼ ਭੁੱਜਦਾ ਨਹੀਂ ਹੈਗਾ, ਵੀ ਉਵੇਂ ਦੀ ਇਹ ਪਿਆ ਰਹਿੰਦਾ ਚਿੱਟਾ।
ਪਿਆਜ਼ ਕੋਈ ਵੀ ਚੀਜ਼ ਪਾ ਦੋ ਪਿਆਜ਼ ਦੇ ਨਾਲ, ਅਸੀਂ ਤਾਂ ਦੇਖਿਆ ਇਹ।
ਹਾਂ, ਇਸ ਕਰਕੇ ਫਿਰ ਅਸੀਂ ਟਮਾਟਰ ਬਾਅਦ 'ਚ ਪਾਉਂਦੇ ਹਾਂ।
ਕੱਲੇ ਪਿਆਜ਼ ਭੁੰਨਦੇ ਆ ਪਹਿਲਾਂ, ਫੇਰ ਟਮਾਟਰ।
ਹਾਂ ਹਾਂਜੀ, ਜਿਹੜੇ ਆਪਣੇ ਪਿਆਜ਼ ਨੇ ਦੇਖੋ ਗੋਲਡਨ ਬਰਾਊਨ ਜੇ ਹੋ ਗਏ ਨੇ।
ਚੁੱਲ੍ਹੇ 'ਤੇ ਬਣੀ ਸਬਜ਼ੀ ਦੀ ਖੁਸ਼ਬੂ ਅਲੱਗ ਹੁੰਦੀ ਆ, ਬਹੁਤ ਟੇਸਟੀ ਬਣਦੀ ਹੈ ਚੁੱਲ੍ਹੇ 'ਤੇ ਸਬਜ਼ੀ। ਚਲੋ ਜਿਹੜੇ ਇਹ ਥੋੜ੍ਹੇ ਜਿਹੇ ਰਹਿ ਗਏ ਉਹ ਬਾਅਦ 'ਚ ਸੇਕ ਲੱਗੀ ਜਾਊਗਾ। ਹੁਣ ਆਪਾਂ ਪਾ ਦਾਂਗੇ ਟਮਾਟਰ ਅਤੇ ਹਰੀ ਮਿਰਚ ਜਿਹੜੀ ਆਪਾਂ ਨੇ ਕੱਟ ਕੇ ਰੱਖ ਰੱਖੀ ਹੈ। ਹੁਣ ਤਾਂ ਅੱਗ ਬਹੁਤ ਮੱਚਦੀ ਆ, ਮਾੜੇ ਜਿਹੇ ਨਾਲ ਅੱਗ ਲੱਗ ਜਾਂਦੀ ਆ। ਮੰਮੀ ਕਹਿੰਦੇ ਹੁੰਦੇ ਨੇ ਇਹਨਾਂ ਦਿਨਾਂ ਵਿੱਚ ਅੱਗ ਸਹੁਰੇ ਆਈ ਹੋਈ ਹੁੰਦੀ ਆ, ਬਚਾ ਕੇ ਕੰਮ ਕਰਨਾ ਚਾਹੀਦਾ ਹੈ। ਚਲੋ ਹੁਣ ਤਾਂ ਫਸਲਾਂ ਸਭ ਦੀਆਂ ਵੱਢੀਆਂ ਗਈਆਂ ਹਨਾ, ਜਦੋਂ ਫਸਲਾਂ ਹੁੰਦੀਆਂ ਨੇ ਉਦੋਂ ਅਗਲਾ ਚੁੱਲ੍ਹਿਆਂ 'ਤੇ ਥੋੜ੍ਹਾ ਜਿਹਾ ਘੱਟੇ ਅੱਗ ਮਚਾਉਂਦਾ, ਜੇ ਮਚਾਉਂਦਾ ਤਾਂ ਬਹੁਤ ਗੌਰ ਨਾਲ ਰੱਖਦਾ ਵੀ ਕਈ ਵਾਰ ਪਤੰਗਾ ਉੱਡ ਜਾਂਦਾ ਹੁੰਦਾ ਹਨਾ, ਹਵਾ ਹੁਵਾ ਚੱਲਦੀ ਰਹਿੰਦੀ ਹੁੰਦੀ ਆ, ਪਤਾ ਨਹੀਂ ਹੁੰਦਾ, ਫਿਰ ਨੁਕਸਾਨ ਹੋ ਜਾਂਦਾ, ਫਿਰ ਕੀ ਫਾਇਦਾ ਹੁੰਦਾ। ਹੁਣ ਆਪਾਂ ਥੋੜ੍ਹਾ ਜਿਹਾ ਇਹਨੂੰ ਸੇਕ ਲਵਾਵਾਂਗੇ, ਫਿਰ ਪਾ ਦਾਂਗੇ ਇਹਦੇ ਵਿੱਚ ਆਪਾਂ ਭਰਿੰਡੀਆਂ। ਦੇਖੋ ਜੀ ਆਪਣੇ ਟਮਾਟਰ ਨੇ ਜਿਹੜੇ ਉਹ ਵੀ ਹੁਣ ਭੁੱਜ ਗਏ ਨੇ, ਹਰੀ ਮਿਰਚ ਆ ਉਹ ਭੁੱਜ ਗਈ ਹੈ ਤੇ ਆਪਣੀਆਂ ਭਿੰਡੀਆਂ ਨੇ ਹੁਣ ਆਪਾਂ ਇਹ ਵਿੱਚ ਪਾ ਦਾਂਗੇ। ਜਿਹੜੀ ਚੁੱਲ੍ਹੇ ਦੀ ਆਂਚ ਹੁੰਦੀ ਆ ਉਹ ਮਿੱਠੀ ਮਿੱਠੀ ਆਂਚ ਤੇ ਸਬਜ਼ੀ ਵਧੀਆ ਬਣਦੀ ਆ।
ਆ ਗਿਆ ਜੀ, ਆ ਗਿਆ।
ਤੇ ਚੁੱਲ੍ਹਾ ਮੈंने ਤਾਂ ਹੀ ਲਿਆ ਤੀ ਵੀ ਜਦੋਂ ਜੀਅ ਕਰੇ ਆਪਦਾ ਹਨਾ, ਜਿੱਥੇ ਜੀਅ ਕਰੇ ਧਰ ਕੇ ਦਾਲ ਸਬਜ਼ੀ ਰੋਟੀ ਟੁੱਕ ਆਪਾਂ ਬਣਾ ਸਕਦੇ ਹਾਂ। ਜਦੋਂ ਫਿਕਸ ਚੁੱਲ੍ਹਾ ਹੁੰਦਾ ਫਿਰ ਕਈ ਵਾਰ ਹਵਾ ਚੱਲਦੀ ਹੁੰਦੀ ਆ, ਧੂੰਆਂ ਫਿਰ ਰਸੋਈ ਦੇ ਵਿੱਚ ਇਕੱਠਾ ਹੋ ਜਾਂਦਾ।
ਆ ਗਿਆ, ਖੜ ਜਾ ਇੱਕ ਮਿੰਟ ਯਾਰ।
ਹੁਣ ਆਪਾਂ ਭੁੰਨਾਂਗੇ ਥੋੜ੍ਹਾ ਜਿਹਾ, ਆਪਾਂ ਜਾਲੀ ਨਾਲ ਢੱਕ ਦਿੰਦੇ ਹਾਂ। ਹਾਂਜੀ, ਹੁਣ ਆਪਾਂ ਭਰਿੰਡੀਆਂ ਹਿਲਾਉਂਦਾ ਵਿੱਚ ਦੀ ਹਿਲਾਉਂਦੇ ਰਹਿਣਾ ਚਾਹੀਦਾ ਕਿਤੇ ਇਹ ਮੱਚ ਕੇ ਹੇਠ ਨਹੀਂ ਲੱਗ ਜਾਣ।
ਕਿੱਥੇ ਤੈਨੇ ਪਾਤਾ ਸੀ?
ਪੂਰੀ ਧਰ ਦੇ ਸੀ।
ਜਦ ਮੈਂ ਨੀਚੇ ਬੈਠਿਆ ਸੀ, ਉਦੋਂ ਵੀ ਤੈਨੇ ਪਾਤਾ ਸੀ ਨਾ।
ਉਹ ਤਾਂ ਤੁਹਾਨੂੰ ਖੇਡ ਖੇਡ ਕਰਕੇ ਨਹੀਂ ਖੇਡਣੀ ਆਉਂਦੀ ਹੈਗੀ।
ਖੇਡਣਾ ਤਾਂ ਆਉਂਦਾ ਨਹੀਂ ਤੁਹਾਨੂੰ ਵੀ ਕਿਵੇਂ ਖੇਡਿਆ ਕਰਦੇ ਨੇ। ਤੁਸੀਂ ਤਾਂ ਇੱਕ ਦੂਜੇ ਤੇ
ਹੁਣ ਦੇਖਿਆ ਮੰਮਾ, ਮੈਂ ਨੀਚੇ ਬੈਠਾ ਆ, ਮੇਰੇ ਪਿੱਛੇ ਮਾਰ ਕੇ ਭੱਜ ਗਈ।
ਤੈਨੂੰ ਕਿਹਾ ਸੀ ਵੀ ਦੀਦੀ ਸਿੰਬਰ ਰਹੀ ਆ, ਤੂੰ ਛਿੜਕ ਦੇ ਵਿਹੜਾ ਬਸ।
ਹੁਣ ਜੇ ਤੁਹਾਨੂੰ ਇੱਕ ਦੂਜੇ ਤੇ ਨਹੀਂ ਕਰਿਆ ਨਾ, ਦੇਖ ਲਓ ਫਿਰ।
ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਨਮਕ, ਤਾਂ ਕਿ ਭਰਿੰਡੀ ਆ ਜਿਹੜੀ ਬਣ ਜੇ ਵਧੀਆ।
ਮੈਂ ਤੇ ਪਾ ਦੇ ਸਰ।
ਦੋ ਚਮਚ ਆਪਾਂ ਨਮਕ ਦੇ ਪਾਵਾਂਗੇ। ਹਲਦੀ ਤੇ ਲਾਲ ਮਿਰਚ ਆਪਾਂ ਫੇਰ ਪਾਵਾਂਗੇ। ਮਿਕਸ ਕਰ ਦਿੰਦੇ ਆਪਾਂ। ਲਓ ਜੀ, ਭਰਿੰਡੀਆਂ ਨੇ ਜਿਹੜੀਆਂ ਆਪਣੀਆਂ ਬਿਲਕੁਲ ਹੀ ਭੁੱਜ ਚੁੱਕੀਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹਲਦੀ, ਡੇਢ ਚਮਚ ਹਲਦੀ ਦਾ ਤੇ ਇੱਕ ਚਮਚ ਲਾਲ ਮਿਰਚ। ਮਿਕਸ ਕਰ ਦਿੰਦੇ ਹਾਂ ਆਪਾਂ। ਲਓ ਜੀ, ਆਪਣੀ ਸਬਜ਼ੀ ਆ ਜਿਹੜੀ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਾਂਗੇ। ਚਲੋ ਵੀ ਥੋੜਾ ਥੋੜਾ ਜਿਹੜਾ ਆਂਚ ਜਿਹਾ ਉਹ ਲੱਗੀ ਜਾਊਗਾ।
ਨੂਨ ਤਾਂ ਪਤਾ।
ਹੂੰ, ਨੂਣ ਪਹਿਲੀ ਪਾਤਾ ਤੀ। ਜਿਹੜੀ ਹਲਦੀ ਆ ਵੀ ਚੱਲ ਮਿਰਚ ਆ ਉਹ ਵੀ ਹੋ ਜੂ, ਕਿਉਂਕਿ ਅੱਗ ਆ ਜਿਹੜੀ ਹੁਣ ਬਸ ਸੌਂ ਚੁੱਕੀ ਆ।
ਮੰਮਾ, ਸੌਸ ਲੈ ਆ ਬਸ। ਇੱਕ ਦੇਖ ਲੈਂਦੇ, ਉਹ ਸੌਸ ਜਾ ਇੱਕ।
ਥੋੜਾ ਥੋੜਾ ਸੇਕ ਲੱਗੀ ਜਾਊਗਾ। ਸਬਜ਼ੀ ਬਣ ਗਈ ਆ ਆਪਣੀ। ਤੇ ਇੱਧਰ ਸਾਰਾ ਟੱਬਰ ਬੈਠ ਗਿਆ ਬਾਹਰ ਆ ਕੇ। ਅੱਗ ਸੇਕਣ ਆਇਓ।
ਹੋਰ ਦੇਖ ਲੈਂਦੇ ਮੈਂ ਠੰਡ ਹੋ ਠੰਡ ਹੋ ਰਹੀ ਹੈ।
ਐ ਬੈਠੇ ਹੋ ਮੰਜੇ ਤੇ ਸਾਰੇ ਇੱਕ ਦੂਜੇ ਕਣੀ ਪਿੱਠਾਂ ਕਰੀ, ਜਿਵੇਂ ਲੜ ਕੇ ਬੈਠੇ ਹੁੰਦੇ ਨੇ।
ਮੈਂ ਤਾਂ ਥੱਲੇ ਕਮਰੇ ਥੱਲੇ ਕਮਰਾ ਪਿਓਤੀ ਨਾ ਸੇਕਣ ਆਈ ਤੀ, ਪਾਣੀ ਪਾ ਪਾ ਕੇ ਸਾਰੀ ਭਿਉਂਤੀ ਇਹਨਾਂ ਨੇ ਜਸਨੀਨ ਜਾਂ ਸਾਹਿਬ ਨੇ।
ਹੋਰ ਵਿੱਚ ਇੱਕ ਭਾਈ ਨੇ, ਇੱਕ ਭੈਣ ਆ, ਪਤਾ ਨਹੀਂ ਇੱਕ ਭਰਾ ਕਮੈਂਟ ਕਰਿਆ ਹੋਇਆ, ਕਹਿੰਦੇ ਤੁਹਾਡੀ ਸੱਸ ਤੁਹਾਡੇ ਨਾਲ ਲੜੀ ਹੋਈ ਹੈ ਵੀ ਐ ਮੂੰਹ ਕਰੀ ਬੈਠੇ ਆ। ਚਲੋ ਮਜ਼ਾਕ ਕਰ ਰਹੇ ਤੇ ਉਹ ਵੀ।
ਨਾ ਉਹ ਮੰਮੀ ਇੱਧਰ ਬੈਠੀ, ਮੈਂ ਪਿੱਛੇ ਬਹਿ ਗਈ।
ਮੈਂ ਦੱਸ ਰਹੀ ਹਾਂ ਉਹੀ ਗੱਲ ਵੀ ਮੰਮੀ ਆਪਦੇ ਮਤੇ ਨਾਲ ਉਹ ਪਹਿਲਾਂ ਬੈਠੀ ਸੀ, ਖੁੰਝਾ ਖਾਲੀ ਦੀ, ਤੂੰ ਇੱਧਰ ਆ ਕੇ ਸਬਜ਼ੀ ਕੱਟਣ ਲੱਗ ਗਈ।
ਹਾਂ, ਅਸੀਂ ਐ ਨੀ ਦੇਖਦੇ ਹੁੰਦੇ ਵੀ ਇੱਕ ਦੂਜੇ ਕਣੀ ਮੂੰਹ ਕਰਕੇ ਬੈਠਣਾ।
ਮੂੰਹ ਕਰਕੇ ਬੈਠੇ, ਜਿੱਥੇ ਬੈਠਣਾ ਤੇ ਬਹਿ ਜਾਂਦੇ।
ਜਿੱਥੇ ਸਾਨੂੰ ਜਗ੍ਹਾ ਜੀ ਮਿਲਦੀ ਆ, ਅਸੀਂ ਉਵੇਂ ਮੰਜਿਆਂ ਤੇ ਬਹਿ ਜਾਣੇ ਹੁੰਦੇ ਆ।
ਕਹਿੰਦੇ ਆ ਬੈਠਾ ਹੈ, ਉਹਦਾ ਵੀ ਲੜਿਆ ਹੋਈ ਹੈ ਇੱਕ ਪਾਸੇ
ਜੇ ਇੱਕ ਪਾਸੇ ਹੋਇਆ ਬੈਠਾ,
ਵੀ ਇੱਕ ਪਾਸੇ ਬੈਠਾ ਹੈ, ਵੀ ਕੀ ਹੋਇਆ, ਲੜਿਆ ਹੋਇਆ।
ਹੋਰ ਉਹ ਫੇਰ ਦੂਜੇ ਪਾਸੇ ਸਹਿ ਬੈਠਾ, ਉਧਰ ਹਰਪ੍ਰੀਤ ਬੈਠੀ ਆ।
ਜੇ ਲੜੇ ਹੋਏ ਹੋਣ ਫਿਰ ਮੰਜੇ ਤੇ ਨਹੀਂ ਬਹਿੰਦਾ ਹੈਗਾ ਅਗਲਾ।
ਹੂੰ,
ਫਿਰ ਤਾਂ ਅੰਦਰ ਹੀ ਜਾ ਕੇ ਵੜੂ ਨਾ ਬਾਹਰ ਲਊਗਾ, ਅੰਦਰ ਨੂੰ ਵੜੂਗਾ, ਜਾਂ ਅੰਦਰ ਨੂੰ ਭੱਜੂ ਜਾਂ ਬਾਹਰ ਨੂੰ ਭੱਜੂ
ਫੇਰ ਤਾਂ ਐ ਜਾਂਦੇ ਨੇ ਜਿਵੇਂ ਕਰੰਟ ਲੱਗਦਾ ਹੁੰਦਾ ਅਗਲੇ ਤੋਂ।
ਅਸੀਂ ਪਤਾ ਸ੍ਰੀਨਗਰ ਚ ਇੱਥੇ ਨੂੰ।
ਅਗਲਾ।
ਦਸ ਕੋ ਤੇ ਜਾ ਕੇ। ਹਮ, ਚਲੋ ਜੀ।
ਤੂੰ ਸ਼੍ਰੀਨਗਰ ਤੈਨੂੰ ਮੈਂ ਭੇਜ ਭਾਈ ਦੇਖੀ,
ਹੋਰ
ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦਾ।
ਉਧਰ ਦੇਖ ਮੈਡਮਾਂ
ਕੌਣ?
ਖੇਡਣਾ ਹਜੇ ਆਇਆ ਨਹੀਂ ਹੈਗਾ, ਜਾਣਗੇ ਸ੍ਰੀਨਗਰ।
ਨੇ ਪਾਣੀ ਡੋਲ ਡੋਲ ਕੇ ਉਹਦੇ ਨਾਲ ਵਰਕਿਆ ਨੇ।
ਆਈ ਨੂੰ ਵੀ ਇਹਨੂੰ ਵੀ ਮੈਨੂੰ ਕਹਿ ਰਹੇ ਨੇ,
ਇੱਦਾਂ ਬੱਠਲ ਫੋਨ ਲਈ।
ਮੈਂ ਤਾਂ ਕੰਮ ਕਰ ਰਿਹਾ ਵੀਰੇ।
ਤੁਸੀਂ ਵੀ ਵਿੱਚੇ ਹੋ।
ਮੇਰੇ ਫੋਨ ਨੂੰ ਲਾਤੀ ਬਾਈ ਟੋਕ ਇਹਨਾਂ ਨੇ। ਸਰ ਤਾਂ ਕਹੀ ਜਾਂਦੇ, ਮੰਮੀ ਫੋਨ ਦੇਖਦੀ ਆ, ਫੋਨ ਦੇਖ। ਮੇਰਾ ਫੋਨ ਤਾਂ ਬੰਦ ਹੋ ਗਿਆ।
ਮੈਂ ਤਾਂ ਸ਼੍ਰੀਨਗਰ ਖੇਡਣ ਜਾਊਂਗਾ।
ਇਹਨੇ ਕਰਿਆ ਮੇਰਾ ਫੋਨ ਖਰਾਬ ਹੋਣਾ ਸ੍ਰੀਨਗਰ ਨੇ।
ਕਿੱਥੇ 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 ਕਿੱਥੇ?
ਹਾਂ।
ਝੂਠਾ।
ਟੋਕ ਕੀ ਹੁਣ ਤੁਸੀਂ ਡੈਡੀ ਵਾਲੇ ਦਾ ਨਹੀਂ ਖਹਿੜਾ ਛੱਡਦੇ, ਡੈਡੀ ਨੂੰ ਪਾ ਦਿੰਦੇ ਹੋ ਵੀ ਸੌਂ ਜਾ।
ਪੁੱਤ, ਹੱਥ ਜੋੜ ਕੇ ਬੇਨਤੀ ਹੈ
ਨਾ
ਡੈਡੀ ਵਾਲੇ ਫੋਨ ਦੀਆਂ ਗੁੱਡੀਆਂ ਆਪ।
ਜਸਨੀਜ, ਬਸ ਕਰਤੀ ਏ।
ਦੁਪਹਿਰੇ ਇੱਕ ਵੇਲੇ ਦੇਖੀ ਦੀ ਬਸ ਮੈਂ।
ਉਹਨੇ ਅੱਧੀ ਟੈਂਕੀ ਕਰਤੀ।
ਨੀਜ ਕੀ ਕਰ ਰਿਹਾ ਪੁੱਤ?
ਪਹਿਲਾਂ ਤਾਂ ਉਹ ਆਪਦੇ ਹੱਥਾਂ ਤੇ ਯਾਰ ਪੈਰਾਂ ਤੇ ਡੋਲੀ ਗਈ, ਹੁਣ ਉਹ ਉੱਥੇ ਡੋਲਿੰਗ ਫਿਰ ਉੱਥੇ ਤੇ
ਬਸ ਧੀਏ, ਬਹੁਤ ਹੋ ਗਏ ਕੰਮ। ਫਰਸ਼ ਧੋ ਰਹੀ ਆ ਵਿਚਾਰੀ।
ਫਰਸ਼ ਕੀ, ਉਹਨੇ ਤਾਂ ਬਹੁਤ ਜ਼ਿਆਦਾ।
ਉਹ ਚੱਕ ਦਾ ਕੰਮ ਜਦ
ਬਸ ਪੁੱਤ, ਰਹਿਣ ਦੇ।
ਠੰਡਾ ਪਾਣੀ ਨਿਕਲੂਗਾ ਹੁਣ ਨਾ ਹੋ ਗਿਆ ਜ਼ਿਆਦਾ।
ਨਹਾ ਲੈ ਹੁਣ। ਹੋਰ ਟੈਂਕੀ ਖਾਲੀ ਹੋ ਜੂ।
ਜਸਨੀਜ ਪੁੱਤ,
ਆਖਾ ਡੈਡੀ ਤੇ ਤੋਂ ਪਹਿਲਾਂ ਨਹਾ ਕੇ ਹੀ ਬਹਿ ਗਿਆ।
ਉਹ ਕਰ ਰਹੇ ਫੋਨ ਵੀ ਕੀ ਧਾਰ ਕੱਢੂਗਾ ਮੈਂ ਇਸ ਦੀ।
ਨਹਾ ਲੈ ਹੁਣ ਤੂੰ ਵੀ।
ਹੋਰ ਹੁਣ ਭੁੱਲ ਜਾਂਦਾ ਉਹਨੂੰ ਯਾਦ ਨਹੀਂ ਗੱਲ ਆ।
ਆ ਜਾ।
ਮੈਂ ਫੜਦੀ ਆ ਕੱਪ।
ਫਿਰ ਮੈਂ ਸਲੇਟ ਮਿਲੂਗੀ।
ਫੜ ਲਾ ਉਹ ਤੋਂ ਕੱਪ, ਹੋਰ ਫੜ ਲਾ।
ਇਹ ਨਹੀਂ ਦਿੰਦੀ ਹੈਗੀ। ਕਿੱਥੇ ਤਾਂ ਇਹਨੂੰ ਸ਼ਾਬਾਸ਼ ਦੇਣੀ ਸੀ, ਕਿੱਥੇ ਉਹਨੇ ਥੱਪੜ ਨਾਲ ਕੱਪ ਫੜਨਾ ਪਊਗਾ।
ਛੱਡ ਦੇ ਨਾ ਬੱਚੇ।
ਟੈਂਕੀ ਪਤਾ ਕਿੰਨਾ ਟਾਈਮ
ਹੁਣ ਇਹ ਤੇਰੇ ਨੂੰ ਛੇ ਵਜੇ ਪਏ ਨੇ, ਧਾਰ ਮਿਲੂਗੀ ਮੈਂ ਇਸ ਫਿਰ।
ਨਹੀਂ ਹੈਗਾ ਫਿਰ।
ਕੋਈ ਨਾ, ਉਹ ਵੀ ਸੱਤ ਵਜੇ ਤੋਂ ਪਹਿਲਾਂ ਕੱਢਣੀ ਨਹੀਂ ਉਹਨਾਂ ਨੇ।
ਉਹ ਫਿਰ ਲੱਤ ਮਾਰ ਜੂ ਫਿਰ ਉਦੋਂ ਵੀ ਲੇਟ ਹੋਊਗੀ।
ਹੋਰ ਇਹ ਤਾਂ ਹੈਗਾ ਹੀ ਆ।
ਮੈਂ ਕਹਿੰਦੀ ਤੜਕੇ ਵੀ ਉਹਨਾਂ ਦੀ ਕਣਕ ਛੱਡਣ ਵਾਗੇ ਲੇਟ ਹੋ ਜੂਗੀ।
ਨਾਲੇ ਮੱਛਰ ਜਾ ਹੋ ਜਾਂਦਾ।
ਹੋਰ ਨਾ ਮੱਛਰ ਹੋ ਜੂ ਫਿਰ ਲੱਤ ਲੱਤ ਮਾਰੂਗੀ ਉਹ।
ਨਾ ਲਾ। ਹੋਰ
ਮੈਂ ਕਰਦੀ ਕਹਿ ਰਹੀ ਫੋਨ ਕਰਦੇ, ਉਹ ਐ ਭੁੱਲ ਜਾਂਦਾ, ਐ ਨਹੀਂ ਆਉਂਦਾ ਕਿ ਕੰਮ ਲੱਗ ਰਿਹਾ ਹੁਣ
ਮੰਮਾ ਕਰਿਓ।
ਕਰਦੇ ਆ।
ਖੇਤ।
ਚਲੋ ਜੀ, ਇਹ ਨਾਲ ਹੀ ਬਲੌਗ ਦਾ ਕਰਦੇ ਐਂਡ। ਦਿਓ ਆ ਗਿਆ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਬਾਏ ਬਾਏ।